ਪਿੰਡ ਲੋਗਾਵਾ ਨਜ਼ਦੀਕ ਵਾਪਰੇ ਇੱਕ ਸੜਕ ਹਾਦਸੇ ਵਿੱਚ ਪੁਲਿਸ ਮੁਲਾਜ਼ਮ ਜਸਪ੍ਰੀਤ ਸਿੰਘ ਦੀ ਜਨਮ ਦਿਨ ਤੋਂ ਅਗਲੇ ਦਿਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਜਸਪ੍ਰੀਤ ਸਿੰਘ ਆਪਣੇ ਮੋਟਰਸਾਈਕਲ ਤੇ ਜਦੋਂ ਪਿੰਡ ਲੋਗਾਵਾ ਕੋਲ ਪਹੁੰਚਿਆ ਤਾਂ ਟਰੱਕ ਬਿਨਾਂ ਲਾਈਟਾਂ ਅਤੇ ਇੰਡੀਕੇਟਰਾਂ ਤੋਂ ਖੜਾ ਸੀ ਜਿਸ ਦੇ ਪਿੱਛੇ ਜਸਪ੍ਰੀਤ ਸਿੰਘ ਦਾ ਮੋਟਰਸਾਈਕਲ ਟਕਰਾਇਆ। ਇਸ ਹਾਦਸੇ ਵਿੱਚ ਜਸਪ੍ਰੀਤ ਸਿੰਘ ਦੀ ਮੌਤ ਹੋ ਗਈ। ਥਾਣਾ ਬਸੀ ਪਠਾਨਾ ਦੇ ਸਹਾਇਕ ਥਾਣੇਦਾਰ ਪਵਨ ਕੁਮਾਰ ਨੇ ਦੱਸਿਆ ਕਿ ਟਰੱਕ ਚਾਲਕ ਵਿਰੋਧ ਮੁਕਦਮਾ ਦਰਜ ਕਰਕੇ मामले दी तफ्तीश ਕੀਤੀ جا رہی ہے۔ जसप्रीत ਸਿੰਘ ਮੁੰਡੇ ਦਾ ਮੁਲਾਜ਼ਮ ਸੜਾ ਪੰਜਾਬ ਹੌਸ ਦਾ ਜਵਾਨ ਸੀ ਜੀ। ਇਹ ਆਪਣੀ ਡਿਊਟੀ ਤੋਂ ਆ ਰਿਹਾ ਸੀ ਗਨਮੈਨ ਸੀ ਬੰਦੌਰ ਤੇ ਰਾਜਾ ਟੱਬਰ ਵਾਲਿਆਂ ਨਾਲ ਜੀ। ਕਿ ਆਪਣੀ ਡਿਊਟੀ ਤੋਂ ਆ ਰਿਹਾ ਸੀ ਇਹ ਪੁਲਿਸ ਰਣ ਜਾ ਰਿਹਾ ਸੀ ਕੰਮ ਵਾਸਤੇ। ਤੇ ਰਸਤੇ 'ਚ ਜਿੱਥੇ ਨਵਾਂ ਪਿੰਡ ਨਗਾਮੇ ਦੇ ਕੋਲ ਜੀ। ਸ਼ਰਾਬ ਦੇ ਠੇਕੇ ਦੇ ਬਾਹਰ ਇੱਕ ਟਰੱਕ ਖੜਾ ਸੀ। ਜਿਹੜਾ ਪਿੱਛੇ ਤੋਂ ਆ ਰਿਹਾ ਸੀ ਹਨੇਰਾ ਹੁਣ ਕਰਕੇ ਇਹ ਟਰੱਕ ਦੇ ਵਿੱਚ ਜਾ ਕੇ ਵੱਜਿਆ। ਤੇ ਉਥੇ ਮੋਕੇ ਦੇ ਉੱਪਰ ਮੌਜੂ ਹੈ ਜਿਹਦਾ ਪੋਸਟ ਮੰਨ ਕਰਵਾ ਕੇ ਵਾਰਸਾਂ ਦੇ ਹਵਾਲੇ ਕਰਦੇ ਕਿ ਅੱਜ ਉਹਦਾ ਸੰਸਕਾਰ ਹੋ ਗਿਆ ਸਰ ਟਰੱਕ ਵਾਲੇ ਨੂੰ ਰੈਸਟ ਕਰਦੇ ਟਰੱਕ ਵਾਲਾ ਹਜੇ ਉੱਜ ਦੀ ਭੱਜ ਗਿਆ ਮੋਕੇ ਤੋਂ ਲੇਕਿਨ ਉਹਦੀ ਤਲਾਸ਼ ਜਾਰੀ ਹੈ ਜਲਦੀ ਉਹਨੂੰ ਜਨਮ ਦਾ ਸਰ ਦੱਸਿਆ ਜਾਂਦਾ ਹੈ ਕਿ ਮ੍ਰਿਤਕ ਦਾ ਜਨਮ ਦਿਨ ਸੀ ਹਾਂ 12 ਤਰੀਕ ਨੂੰ ਉਸ ਦਾ ਜਨਮ ਦਿਨ ਫਿਰਨਾ ਸੀ ਤੇ 13 ਤਰੀਕ ਨੂੰ ਉਹਦਾ ਐਕਸੀਡੈਂਟ ਹੋ ਗਿਆ ਬੜੀ ਮਹੱਤਵਪੂਰਨ ਘਟਨਾ ਵਾਪਰੀ ਹੈ